ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਸਤਿਗੁਰਾਂ ਦੀ ਪਾਵਨ ਬਾਣੀ ਸਾਂਝੀ ਕੀਤੀ ਜਾਂਦੀ ਹੈ। ਸਿੱਧ ਗੋਸ਼ਟ ਦੀ ਬਾਣੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਪਾਵਨ ਪਵਿੱਤਰ ਬਾਣੀ ਹੈ। ਸਿੱਧਾਂ ਦੇ ਨਾਲ ਸਤਿਗੁਰਾਂ ਦੀ ਜੋ ਚਰਚਾ ਹੋਈ ਹੈ, ਉਹ ਸਾਰੀ ਇਸ ਬਾਣੀ ਦੇ ਵਿੱਚ ਸਤਿਗੁਰ ਨੇ ਦਰਜ ਕੀਤੀ ਹੈ। ਜਿਵੇਂ ਜਿਵੇਂ ਸਿੱਧ ਸਵਾਲ ਕਰਦੇ ਨੇ, ਸਤਿਗੁਰ ਆਪਣੀ ਬਾਣੀ ਵਿੱਚ ਸਾਨੂੰ ਲਿਖ ਕੇ ਦੱਸਿਆ ਹੈ ਕਿ ਸਿੱਧਾਂ ਨੇ ਇਹ ਸਵਾਲ ਕੀਤੇ ਤੇ ਜਿਵੇਂ ਜਿਵੇਂ ਸਤਿਗੁਰ ਨੇ ਉਹਨਾਂ ਦੇ ਜਵਾਬ ਦਿੱਤੇ, ਉਹ ਵੀ ਸਤਿਗੁਰ ਨੇ ਵਿੱਚ ਅੰਕਿਤ ਕੀਤੇ ਹੋਏ ਹਨ। ਪਿਛਲੀ ਪੌੜੀ ਦੇ ਵਿੱਚ ਅਸਾਂ ਇਹ ਦੇਖਿਆ ਕਿ ਜਿਹੜਾ ਲੋਹਾ ਰੀਪਾ ਜੋਗੀ ਹੈ, ਉਹ ਸਤਿਗੁਰ ਨੂੰ ਆਪਣੀ ਵਿਧੀ ਦੱਸਦਾ ਜੁੜਨ ਦੀ, ਜੁਗਤੀ ਦੱਸਦਾ, ਕਿਸ ਤਰੀਕੇ ਨਾਲ ਬੰਦਗੀ ਕਰਦੇ ਨੇ, ਕਿਸ ਤਰੀਕੇ ਨਾਲ ਰੱਬ ਨੂੰ ਚੇਤੇ ਕਰਦੇ ਨੇ। ਉਹਨੇ ਆਖਿਆ ਕਿ ਸਤਿਗੁਰੂ ਜੀ, ਘਰਾਂ 'ਚ ਰਹਿੰਦਿਆਂ, ਪਰਿਵਾਰਾਂ 'ਚ ਰਹਿੰਦਿਆਂ ਮਨ ਮੈਲਾ ਹੋ ਜਾਂਦਾ, ਮਨੁੱਖ ਵਿਕਾਰੀ ਹੋ ਜਾਂਦਾ। ਅਸੀਂ ਘਰ-ਬਾਰ ਤਿਆਗ ਕੇ ਜੰਗਲਾਂ ਦੇ ਵਿੱਚ ਰਹਿੰਦੇ ਹਾਂ। ਅਸੀਂ ਖਾਂਦੇ ਵੀ ਮੂਲੀ ਤੇ ਗਾਜਰ ਵਗੈਰਾ ਹਾਂ। ਔਰ ਸਤਿਗੁਰੂ ਨੇ ਇਹ ਵੀ ਗੱਲ ਆਖਦਾ ਕਿ ਅਸੀਂ ਤੀਰਥਾਂ ਤੇ ਨਹਾਉਂਦੇ ਹਾਂ ਤੇ ਸਾਨੂੰ ਜਿਹੜਾ ਫਲ ਮਿਲਦਾ ਹੈ, ਉਹ ਸੁੱਖ ਹੈ। ਤੇ ਫਿਰ ਗੋਰਖ ਪੁੱਤਰ ਲੋਹਾ ਰੀਪਾ, ਭਾਵ ਗੋਰਖ ਦਾ ਚੇਲਾ ਲੋਹਾ ਰੀਪਾ ਕਹਿੰਦਾ, ਆਹ ਸਾਡੀ ਵਿਧੀ ਹੈ, ਇਹ ਸਾਡੀ ਜੁਗਤੀ ਹੈ, ਇਸ ਤਰੀਕੇ ਨਾਲ ਅਸੀਂ ਪਰਮਾਤਮਾ ਨਾਲ ਜੁੜੀਦਾ, ਰੱਬ ਨਾਲ ਜੁੜੀਦਾ। ਉਹਨੇ ਸਤਿਗੁਰੂ ਜੀ ਨੂੰ ਆਪਣਾ ਮਤ ਦੱਸਿਆ ਪ੍ਰਭਾਵਿਤ ਕਰਨ ਵਾਸਤੇ ਕਿ ਸਾਡਾ ਮਤ ਬੜਾ ਉੱਚਾ ਹੈ, ਸਾਡੀ ਵਿਧੀ ਬੜੀ ਵਧੀਆ ਹੈ, ਅਸੀਂ ਬੜੀ ਜੁਗਤੀ ਦੇ ਨਾਲ ਪਰਮਾਤਮਾ ਨੂੰ ਚੇਤੇ ਕਰਦੇ ਹਾਂ। ਪਰ ਮੇਰੇ ਸਤਿਗੁਰ ਧੰਨ ਗੁਰੂ ਨਾਨਕ ਪਾਤਸ਼ਾਹ, ਨਾਨਕ ਨਿਰੰਕਾਰ, ਜਗਤ ਗੁਰੂ ਸਤਿਗੁਰ ਬੜੇ ਪਿਆਰ ਤੇ ਠਰਮੇ ਦੇ ਨਾਲ ਉਸ ਜੋਗੀ ਨੂੰ ਇਹ ਗੱਲ ਸਮਝਾਉਂਦੇ ਨੇ ਕਿ ਘਰ-ਬਾਰ ਛੱਡਣ ਦੀ ਲੋੜ ਨਹੀਂ ਹੈ, ਘਰ-ਬਾਰ ਦੇ ਵਿੱਚ ਰਹਿੰਦਿਆਂ ਹੀ ਆਹ ਚੀਜ਼ਾਂ ਦਾ ਖਿਆਲ ਰੱਖਣਾ ਹੋਵੇਗਾ, ਉੱਥੇ ਬੈਠ ਕੇ ਤੁਸੀਂ ਬੰਦਗੀ ਕਰ ਸਕਦੇ ਹੋ। ਤੇ ਇਹ ਜਿਹੜੀ ਪੌੜੀ ਹੈ, 8 ਨੰਬਰ ਪੌੜੀ ਹੈ। 7 ਨੰਬਰ ਪੌੜੀ ਦੇ ਵਿੱਚ ਜੋ ਲੋਹਾ ਰੀਪਾ ਸਵਾਲ ਕਰਦਾ ਹੈ, ਉਹਦਾ ਸਤਿਗੁਰ ਜਵਾਬ ਦਿੰਦੇ ਨੇ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਪੜ੍ਹੀਏ, ਕਿਉਂਕਿ ਬਾਣੀ ਪੜ੍ਹਨੀ, ਵਿਚਾਰਨੀ ਦੋਨੋਂ ਹੀ ਸਾਂਝੇ ਕਰਨੇ ਔਰ ਦੋਨੇ ਹੀ ਜ਼ਰੂਰੀ ਹਨ। ਤਾਂ ਸਤਿਗੁਰ ਆਖਦੇ ਨੇ, ਹਾਟੀ ਬਾਟੀ ਨੀਂਦ ਨ ਆਵੈ, ਪਰ ਘਰ ਚਿਤ ਨ ਡੁਲਾਈ, ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨ ਜਾਈ। ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਜੇ ਸੱਚ ਵਾਪਾਰੋ, ਖੰਡਿਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੋ ਉਹਨਾਂ ਨੇ ਜਵਾਬ ਦਿੱਤਾ ਉਹ ਸਤਿਗੁਰ ਨੇ ਲਿਖ ਕੇ ਸਾਡੇ ਸਾਹਮਣੇ ਦਿੱਤਾ ਹੈ। ਆਓ ਹੁਣ ਵਿਚਾਰ ਕਰੀਏ ਸਤਿਗੁਰ ਕਿਵੇਂ ਸਮਝਾਉਂਦੇ ਨੇ। ਉਹਨਾਂ ਨੇ ਕਿਹਾ ਅਸੀਂ ਦੁਕਾਨਾਂ, ਘਰ, ਵਾਟਾਂ, ਰਸਤੇ ਛੱਡ ਕੇ ਜੰਗਲ ਵਿੱਚ ਆ ਗਏ ਹਾਂ। ਪਰ ਸਤਿਗੁਰ ਕਹਿੰਦੇ ਤੁਸੀਂ ਉਸ ਘਰ ਦੇ ਵਿੱਚ ਰਹਿੰਦੇ ਆ, ਦੁਕਾਨਾਂ ਦੇ ਵਿੱਚ ਰਹਿੰਦੇ ਆ, ਸ਼ਹਿਰਾਂ ਦੇ ਵਿੱਚ ਰਹਿੰਦਿਆਂ ਵੀ ਰੱਬ ਨੂੰ ਚੇਤੇ ਕਰ ਸਕਦੇ, ਰੱਬ ਨੂੰ ਯਾਦ ਕਰ ਸਕਦੇ। ਹਾਟੀ ਹੱਟੀਆਂ, ਵਾਟੀ ਰਸਤੇ, ਸ਼ਹਿਰ, ਘਰ, ਜਾਣੀ ਹਾਟੀ ਦੁਕਾਨ ਨੂੰ ਕਹਿੰਦੇ ਨੇ, ਵਾਟਾਂ ਸ਼ਹਿਰ ਜਾਂ ਨਗਰ ਜਾਂ ਉੱਥੇ ਦੇ ਜਿਹੜੇ ਰਸਤੇ ਨੇ। ਹਾਟੀ ਵਾਟੀ ਨੀਂਦ ਨਾ ਆਵੇ, ਉੱਥੇ ਨੀਂਦ ਨਾ ਆਵੇ, ਭਾਵ ਉਹਦੇ ਵਿੱਚ ਗਰਕ ਨਾ ਹੋਵੇ ਬੰਦਾ, ਉਹਦੇ ਵਿੱਚ ਫਸਿਆ ਹੀ ਨਾ ਰਹਿ ਜਾਵੇ, ਪਰਿਵਾਰ ਮੋਹ 'ਚ ਨਾ ਫਸਿਆ ਰਹਿ ਜਾਵੇ, ਪਦਾਰਥਾਂ ਦੇ ਵਿੱਚ ਨਾ ਫਸਿਆ ਰਹਿ ਜਾਵੇ, ਅੱਖਾਂ ਦੇ ਵਿੱਚ ਕੋਈ ਮੈਲ ਨਾ ਆਵੇ, ਇਸੇ ਤਰ੍ਹਾਂ ਨਾ ਫਸਿਆ ਰਹਿ ਜਾਵੇ, ਪਰ ਰੂਪ ਨਾ ਦੇਖੀ ਜਾਵੇ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਿਵਾਰ ਦੇ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ, ਉਹਨਾਂ ਹੱਟੀਆਂ ਸ਼ਹਿਰਾਂ ਦੇ ਵਿੱਚ ਰਹਿੰਦਿਆਂ ਇਹਨੂੰ ਨੀਂਦ ਨਾ ਆਵੇ, ਉਹਦੇ ਵਿੱਚ ਮਾਇਆ ਵਿੱਚ ਗਰਕ ਨਾ ਹੋਵੇ। ਪਰ ਘਰ ਚਿੱਤ ਨਾ ਡੁਲਾਈ, ਬਗਾਨੇ ਘਰ ਦੇ ਵਿੱਚ, ਪਰਾਏ ਘਰ ਦੇ ਵਿੱਚ ਇਹਦਾ ਮਨ ਨਾ ਡੋਲੇ। ਇਹ ਡੁਲਾਈ ਨੂੰ ਦੋ ਲਗਾ ਮਾਤਰਾ ਲੱਗੀਆਂ ਨੇ, ਡੱਡੇ ਨੂੰ ਔਂਕੜ ਵੀ ਲੱਗੀ ਹੋਈ ਹੈ ਤੇ ਡੱਡੇ ਨੂੰ ਹੋੜਾ ਵੀ ਲੱਗਿਆ ਹੋਇਆ ਹੈ, ਡੋਲਣਾ। ਤੇ ਹੋੜੇ ਨਾਲ ਆਮ ਲਿਖਿਆ ਜਾਂਦਾ ਹੈ ਡੋਲਣਾ। ਪਰ ਇੱਥੇ ਅਸੀਂ ਜੋ ਛੰਦ ਦੀ ਚਾਲ ਹੈ ਉਹਨੂੰ ਪੂਰੀ ਕਰਨ ਵਾਸਤੇ ਜੋ ਸਹੀ ਮਤਲਬ ਲਿਖਣ ਵਿੱਚ ਹੈ ਉਹ ਤੋਂ ਉਲਟ ਜਿਹੜੀ ਮਾਤਰਾ ਸਤਿਗੁਰ ਨੇ ਲਾਈ ਉਹਦੇ ਨਾਲ ਪਾਠ ਕਰਨਾ ਹੈ। ਤੇ ਇੱਥੇ ਅਸੀਂ ਹੋੜਾ ਨਹੀਂ ਬੋਲਣਾ, ਔਂਕੜ ਲਾ ਕੇ ਪਾਠ ਕਰਨਾ, ਡੁਲਾਈ। ਇਹਨੂੰ ਡੋਲਾਈ ਨਹੀਂ ਕਹਿਣਾ ਹੈ, ਡੁਲਾਈ। ਭਾਵ ਆਪਣਾ ਮਨ ਪਰ ਇਸਤਰੀ ਮਗਰ ਜਾਂ ਪਰ ਧਨ ਮਗਰ ਡੋਲੇ ਨਾ, ਉਸ ਪਾਸੇ ਨਾ ਭੱਜੇ। ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਸ਼ਹਿਰਾਂ ਦੇ ਵਿੱਚ ਰਹਿੰਦਿਆਂ ਹੋਇਆਂ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇੱਥੇ ਮਾਇਆ ਵਿੱਚ ਗਰਕ ਨਾ ਹੋ ਜਾਵੇ, ਨੀਂਦ ਨਾ ਆ ਜਾਵੇ। ਅਗਲੀ ਗੱਲ ਸਤਿਗੁਰੂ ਕਹਿੰਦੇ, ਬਿਨ ਨਾਵੈ ਮਨ ਟੇਕ ਨਾ ਟੇਕਈ, ਨਾਨਕ, ਨਾਨਕ ਸ਼ਬਦ ਸੰਬੋਧਨ ਹੈ, ਭੂਖ ਨਾ ਜਾਈ। ਤੋ ਭੂਖ ਤ੍ਰਿਸ਼ਨਾ ਨੂੰ ਕਹਿੰਦੇ, ਤ੍ਰਿਸ਼ਨਾ ਦੀ ਭੁੱਖ, ਕਿਉਂਕਿ ਤ੍ਰਿਸ਼ਨਾ ਦੀ ਇੱਕ ਐਸੀ ਭੁੱਖ ਹੈ, ਤ੍ਰਿਸ਼ਨਾ ਕਦੇ ਮਿਟਦੀ ਹੋਈ ਨਹੀਂ ਹੈ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨਾਮ ਤੋਂ ਬਿਨਾਂ ਮਨ ਟਿਕ ਨਹੀਂ ਸਕਦਾ, ਕਿਉਂਕਿ ਇਹ ਡੋਲਣ ਤੋਂ ਬਚਾਉਣ ਵਾਸਤੇ ਮਨ ਟਿਕਾਣਾ ਜ਼ਰੂਰੀ ਹੈ, ਪਰ ਨਾਮ ਤੋਂ ਬਿਨਾਂ ਟਿਕ ਨਹੀਂ ਸਕਦਾ। ਇਸ ਕਰਕੇ ਨਾਨਕ ਤ੍ਰਿਸ਼ਨਾ ਦੀ ਭੁੱਖ ਮਨੁੱਖ ਦੀ ਮਿਟਦੀ ਨਹੀਂ ਹੈ। ਇਹ ਤ੍ਰਿਸ਼ਨਾ ਦੀ ਭੁੱਖ ਦੇ ਵਿੱਚ ਸਦਾ ਹੀ ਫਸਿਆ ਰਹਿ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹਦੀ ਤ੍ਰਿਸ਼ਨਾ ਹਟਦੀ ਨਹੀਂ ਹੈ।
ਹਾਟ ਪੱਟਣ, ਹਾਟ ਹੱਟੀ, ਪੱਟਣ ਸ਼ਹਿਰ, ਘਰ ਗੁਰੂ ਦਿਖਾਇਆ। ਗੁਰੂ ਨੇ ਇਹਨਾਂ ਹੀ ਘਰਾਂ ਵਿੱਚ, ਇਹਨਾਂ ਹੀ ਸ਼ਹਿਰਾਂ ਵਿੱਚ, ਇਹਨਾਂ ਹੀ ਦੁਕਾਨਾਂ ਵਿੱਚ, ਇਸ ਸੰਸਾਰ ਦੇ ਵਿੱਚ ਹੀ ਮਾਲਕ ਦਿਖਾਇਆ, ਰੱਬ ਦਿਖਾਇਆ। ਸਹਿਜੇ ਸੱਚ ਵਾਪਾਰੋ, ਤੇ ਸਹਿਜ ਅਵਸਥਾ ਵਿੱਚ ਅਡੋਲ ਰਹਿ ਕੇ ਪ੍ਰਮਾਤਮਾ ਦੇ ਨਾਮ ਦਾ ਵਪਾਰ ਮਨੁੱਖ ਜਿਹੜਾ ਹੈ ਗੁਰੂ ਦੀ ਕਿਰਪਾ ਦੇ ਨਾਲ ਕਰਦਾ। ਇਹਨਾਂ ਹੱਟੀਆਂ ਵਾਟੀਆਂ ਦੇ ਵਿੱਚ ਰਹਿੰਦਿਆਂ ਹੀ ਇਹਨੂੰ ਛੱਡਣ ਦੀ ਲੋੜ ਨਹੀਂ ਹੈ, ਸਿਰਫ ਗੁਰੂ ਦੇ ਸਹਾਰੇ ਦੀ ਲੋੜ ਹੈ, ਗੁਰੂ ਨਾਲ ਜੁੜ ਕੇ ਰੱਬ ਦੀ ਬੰਦਗੀ ਕਰਨ ਦੀ ਲੋੜ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਇਸ ਤਰ੍ਹਾਂ ਸ਼ਹਿਰਾਂ ਘਰਾਂ ਦੇ ਵਿੱਚ ਰਹਿੰਦਿਆਂ ਮਨ ਜਿਹੜਾ ਹੈ ਨਾ ਉਹ ਡੋਲੇ ਨਾ, ਅਡੋਲ ਹੋ ਕੇ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਜਿਹੜਾ ਹੈ ਨਾ ਨਾਮ ਵਿਹਾਜਦਾ ਹੈ, ਭਾਵ ਰੱਬ ਨੂੰ ਚੇਤੇ ਕਰਦਾ ਹੈ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ। ਖੰਡਿਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੋ। ਤਤ ਹੁੰਦਾ ਅਸਲੀਅਤ, ਵਿਚਾਰੋ ਵਿਚਾਰ, ਅਸਲੀਅਤ ਵਿਚਾਰ ਇਹ ਹੈ ਕਿ ਜਦੋਂ ਬੰਦਾ ਇਸ ਤਰ੍ਹਾਂ, ਉਹ ਮਨੁੱਖ ਜਿਹੜਾ ਗੁਰੂ ਨਾਲ ਜੁੜ ਕੇ ਰੱਬ ਦੀ ਬੰਦਗੀ ਕਰਦਾ ਹੈ ਨਾ, ਸਹਿਜੇ ਵਪਾਰ ਸਹਿਜ ਅਵਸਥਾ ਵਿੱਚ ਟਿਕ ਕੇ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਪਰਿਵਾਰ ਦੇ ਵਿੱਚ ਹੀ ਰੱਬ ਨਾਲ ਮਿਲਾਪ ਕਰਦਾ ਏ, ਤਾਂ ਸਤਿਗੁਰ ਕਹਿੰਦੇ ਨੇ ਐਸੇ ਮਨੁੱਖ ਦੀ ਨਿੰਦਰਾ ਥੋੜੀ ਹੋ ਜਾਂਦੀ, ਉਹ ਸੌਂਦਾ ਥੋੜਾ ਹੈ, ਖੰਡਿਤ ਨਿੰਦਰਾ। ਅਲਪ ਆਹਾਰੰ, ਉਹਦੀ ਖੁਰਾਕ ਆਹਾਰ ਉਹ ਵੀ ਥੋੜਾ ਹੋ ਜਾਂਦਾ, ਉਹ ਥੋੜਾ ਖਾਂਦਾ ਹੈ, ਥੋੜਾ ਸੌਂਦਾ ਹੈ ਤੇ ਉਹਨੂੰ ਜ਼ਿੰਦਗੀ ਦੇ ਤੱਤ ਦੀ ਸਮਝ ਆ ਜਾਂਦੀ ਹੈ। ਇਹ ਤੱਤ ਹੈ ਜ਼ਿੰਦਗੀ ਦਾ। ਸੋ ਘਰ ਦੇ ਵਿੱਚ ਰਹਿੰਦੇ ਆ, ਸਤਿਗੁਰੂ ਨੇ ਸਮਝਾਇਆ, ਪਰਿਵਾਰ ਦੇ ਵਿੱਚ ਰਹਿੰਦਿਆਂ ਹੀ ਮਨ ਜਿਹੜਾ ਹੈ ਉਹ ਪਰ ਘਰ ਦੇ ਵਿੱਚ ਨਾ ਡੋਲੇ, ਪਰ ਤਨ ਪਰ ਧਨ ਇਹਦੇ ਵਿੱਚ ਗਰਕ ਨਾ ਹੋਵੇ। ਨਾਮ ਤੋਂ ਬਿਨਾਂ ਮਨ ਟਿਕ ਨਹੀਂ ਸਕਦਾ, ਤ੍ਰਿਸ਼ਨਾ ਦੀ ਭੁੱਖ ਨਾਮ ਤੋਂ ਬਿਨਾਂ ਹਟਦੀ ਨਹੀਂ ਹੈ। ਤੋ ਨਾਮ ਗੁਰੂ ਦਿਖਾਉਂਦਾ ਹੈ, ਨਾਮ ਦੇ ਨਾਲ ਗੁਰੂ ਜੋੜਦਾ ਹੈ। ਤੋ ਸਤਿਗੁਰੂ ਕਹਿੰਦੇ ਨੇ ਘਰ ਪਰਿਵਾਰ ਦੇ ਵਿੱਚ ਰਹਿੰਦਿਆਂ, ਸ਼ਹਿਰਾਂ ਦੇ ਵਿੱਚ ਰਹਿੰਦਿਆਂ ਹੀ ਗੁਰੂ ਨੇ ਨਾਮ ਦੇ ਨਾਲ ਜੋੜ ਦਿੱਤਾ। ਸਹਿਜੇ ਹੀ ਅਡੋਲ ਅਵਸਥਾ ਵਿੱਚ ਹੁਣ ਨਾਮ ਦਾ ਵਪਾਰ ਜਿਹੜਾ ਗੁਰੂ ਨਾਲ ਜੁੜ ਜਾਂਦਾ ਉਹ ਕਰਨਾ ਸ਼ੁਰੂ ਕਰ ਦਿੰਦਾ, ਤੇ ਫਿਰ ਉਹਦਾ ਇੱਕ ਹੋਰ ਸੁਭਾਅ ਬਣ ਜਾਂਦਾ, ਉਹਦੀ ਇੱਕ ਵੱਖਰੀ ਪਹਿਚਾਣ ਹੋ ਜਾਂਦੀ ਕਿ ਉਹ ਸੌਂਦਾ ਵੀ ਥੋੜਾ ਹੈ, ਖਾਂਦਾ ਵੀ ਥੋੜਾ ਹੈ, ਜ਼ਿੰਦਗੀ ਦੇ ਤੱਤ ਦੀ ਵਿਚਾਰ ਕਰਦਾ, ਭਾਵ ਜ਼ਿੰਦਗੀ ਦੇ ਤੱਤ ਨੂੰ ਜਾਣ ਜਾਂਦਾ ਹੈ ਕਿ ਮਨੁੱਖਾ ਜਨਮ ਰੱਬ ਦੀ ਬੰਦਗੀ ਕਰਨ ਵਾਸਤੇ ਮਿਲਿਆ ਹੈ। ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਸ ਤਰੀਕੇ ਨਾਲ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੜਾ ਹੀ ਪਿਆਰਾ ਜਿਹੜਾ ਜਵਾਬ ਹੈ ਲੋਹਾ ਰੀਪਾ ਜੋਗੀ ਨੂੰ ਦਿੱਤਾ ਹੈ। ਅਸੀਂ ਵੀ ਇਸ ਬਾਣੀ ਨੂੰ ਸਮਝ ਕੇ ਇਹਦੇ ਅਨੁਸਾਰ ਆਪਣਾ ਜੀਵਨ ਬਣਾਈਏ। ਇਵੇਂ ਅਸੀਂ ਵੀ ਪਰਿਵਾਰ ਦੇ ਵਿੱਚ ਰਹਿੰਦਿਆਂ ਡੋਲੀਏ ਨਾ, ਸਾਡਾ ਮਨ ਕਿਸੇ ਪਰ ਤਨ ਜਾਂ ਪਰ ਧਨ ਦੇ ਵਿੱਚ ਗਰਕ ਨਾ ਹੋਵੇ। ਗੁਰੂ ਦੇ ਮਗਰ ਲੱਗ ਕੇ, ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਮਨ ਨੂੰ ਟਿਕਾ ਲਈਏ। ਤ੍ਰਿਸ਼ਨਾ ਦੀ ਭੁੱਖ ਮਿਟ ਜਾਣੀ ਜੇ ਗੁਰੂ ਦੇ ਨਾਲ ਜੁੜਾਂਗੇ, ਸਹਿਜ ਅਵਸਥਾ ਵਿੱਚ ਜੁੜ ਜਾਵਾਂਗੇ। ਇਸ ਕਰਕੇ ਅਸੀਂ ਵੀ, ਸਤਿਗੁਰ ਆਖਦੇ ਨੇ, ਥੋੜਾ ਖਾਣਾ ਥੋੜਾ ਸੋਣਾ, ਇਹ ਜੀਵਨ ਬਣਾ ਕੇ ਰੱਬ ਨੂੰ ਚੇਤੇ ਕਰੀਏ। ਇਹ ਭਾਵ ਸਿੱਧਾਂ ਦੇ ਨਾਲ ਜਿਹੜੀ ਚਰਚਾ, ਇਹ ਸਾਨੂੰ ਸਮਝਾਉਣ ਵਾਸਤੇ ਹੈ। ਸਤਿਗੁਰ ਸਾਨੂੰ ਵੀ ਇਹ ਸਮਝਾ ਕੇ ਗਏ ਹਨ। ਸੋ ਇਸ ਤਰ੍ਹਾਂ ਅਸੀਂ ਵੀ ਬਾਣੀ ਨਾਲ ਜੁੜੀਏ, ਨਿਰੰਕਾਰ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।